ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਤੰਦਰੁਸਤੀ ਤਰੱਕੀ ਦੇਵੇ ਜੀ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਵਧੀਆ ਪਸ਼ਮੀਨੇ ਦੇ ਬ੍ਰਾਂਡ ਦੇ, ਏਕੇ ਬ੍ਰਾਂਡ ਦੇ ਸੂਟ ਜੀ, ਤੇ ਨਾਲ ਰਹਿਣਗੀਆਂ ਜੀ ਇਹਨਾਂ ਦੇ ਇੱਕ ਅੱਧੇ, ਇੱਕ ਦੇ ਤਾਂ ਪਤਾ ਨਹੀਂ ਸੌਲ ਹੈ ਜੀ, ਇੱਕ ਦੇ ਸ਼ਾਇਦ ਮਸਲੀਨ ਦੀ ਚੁੰਨੀ ਹੈ, ਤੇ ਬਾਕੀ ਦੇ ਰਹਿਣਗੀਆਂ ਜੀ ਚਨੂਨ ਦੀਆਂ ਚੁੰਨੀਆਂ। ਚਨੂਨ ਦੀ ਵੀ ਉਹ ਚੁੰਨੀ ਪੂਰੀ ਵਧੀਆ ਜਿਹੜੀ ਕਿ ਮਾਰਕੀਟ 'ਚ ਤੁਹਾਨੂੰ ਸਾਢੇ ਪੰਜ ਛੇ ਸੌ ਦੀ ਮਿਲੇਗੀ, ਹੋਏਗੀ ਸੈਮੀ ਚਨੂਨ। ਤੁਹਾਨੂੰ ਪਤਾ ਹੀ ਹੈ ਜੀ ਓਰੀਜਨਲ ਚਨੂਨ ਤੇ ਤੇਰਾਂ ਸੌ ਤੋਂ ਪਲੱਸ ਮਿਲਦੀ ਆ। ਤੇ ਮੈਨੂੰ ਵੀਡੀਓ ਬਣਾਉਣੀ ਬੜੀ ਔਖੀ ਹੋ ਜਾਂਦੀ ਜੀ ਇਕੱਲੀ ਨੂੰ। ਜਦੋਂ ਮੈਂ ਮੱਥਦੀ ਹਾਂ ਨਾ ਵੀ ਦੋ ਵੀਡੀਓ ਇਕੱਠੀਆਂ ਬਣਾਵਾਂਗੀ ਤੇ ਦੀਪੂ ਨੂੰ ਮੇਰੇ ਨਾਲ ਲੱਗੂਗਾ, ਤੇ ਦੀਪੂ ਨੂੰ ਕੋਈ ਉਹਦੀ ਕੰਮ ਹੋ ਜਾਂਦਾ ਕੋਈ ਨਾ ਕੋਈ, ਤੇ ਰਹਿ ਜਾਂਦੀ ਹਾਂ ਫਿਰ ਮੈਂ ਇਕੱਲੀ ਦੀ ਇਕੱਲੀ, ਕਿਉਂਕਿ ਵੀਡੀਓ ਦੀਪੂ ਤੋਂ ਬਿਨਾਂ ਤੇ ਗੁੜੀਆ ਤੋਂ ਬਿਨਾਂ ਕਿਸੇ ਨੂੰ ਬਣਵਾਉਣੀ ਨਹੀਂ ਆਉਂਦੀ ਜੀ। ਜੇਕਰ ਕੈਮਰਾ ਹੱਲ ਜਾਵੇ ਨਾ ਤੇ ਫਿਰ ਵੀਡੀਓ ਦੀ ਕਲੈਰਿਟੀ ਵਧੀਆ ਨਹੀਂ ਆਉਂਦੀ। ਇਸ ਕਰਕੇ ਦੀਪੂ ਨੂੰ ਵੀ ਪਤਾ ਤੇ ਰਿੰਕੂ ਨੂੰ ਪਤਾ, ਦੋਨੇ ਵਧੀਆ ਵੀਡੀਓ ਬਣਵਾਉਂਦੇ ਸੀ, ਬਟ ਦੀਪੂ ਦਾ ਕੰਮ ਵੀ ਵਿਚਾਰੇ ਦੀ ਮਜਬੂਰੀ ਹੈ ਤੇ ਗੁੜੀਆ ਵਿਆਹੀ ਗਈ ਹੁਣ ਜੀ, ਮੇਰੀ ਵੀਡੀਓ ਬਣਾਉਣ ਖਾਤਰ ਉਹ ਕਿੱਥੋਂ ਆਵੇ। ਲਓ ਜੀ, ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਬਹੁਤ ਵਧੀਆ ਸੂਟ। ਇਹ ਸੂਟ ਆਪਾਂ ਪਹਿਲਾਂ ਵੀ ਵੇਚੇ ਸੀ ਤੇ ਉਮੀਦ ਹੈ, ਮੈਂ ਉਹਨਾਂ ਨੂੰ ਮੈਸੇਜ ਕੀਤਾ ਵੀ ਇਹਦੇ ਨਾਲ ਦੇ ਆਪਾਂ ਨੂੰ ਸੂਟ ਹੋਰ ਮਿਲ ਜਾਣ, ਕਿਉਂਕਿ ਇਹ ਸੂਟਾਂ ਦੀ ਲੋਕਾਂ ਨੇ ਬੜੀ ਡਿਮਾਂਡ ਕੀਤੀ ਹੋਈ ਹੈ, ਕਿਉਂਕਿ ਇਹ ਕੱਪੜਾ ਨਾ ਜਿਹੜਾ ਜੀ ਬਹੁਤ ਵਧੀਆ ਪਸ਼ਮੀਨੇ ਦਾ, ਏਕੇ ਬ੍ਰਾਂਡ ਦਾ। ਇਹ ਜਿਹੜਾ ਆ ਇਹਨਾਂ ਦਾ ਆ ਕਮੀਜ਼ ਦਾ ਘੇਰਾ ਜੀ, ਆ ਲਓ ਜੀ। ਇਹ ਮੈਂ ਤਾਂ ਇਸ ਕਰਕੇ ਦਿਖਾ ਰਹੀ ਹਾਂ ਕਿਉਂਕਿ ਮੈਨੂੰ ਪ੍ਰੋਬਲਮ ਆ ਜਾਂਦੀ ਹੈ ਜੀ। ਆ ਲਓ ਕੱਲੀ ਨੂੰ, ਆ ਲਓ ਜੀ। ਜਿਹੜਾ ਇਹਦਾ ਮਗਰ ਹੈ ਜੀ ਘੇਰਾ, ਉਹਦੇ ਤੇ ਨਹੀਂ ਹੈਗਾ ਇਹਦੇ ਨਾਲ ਦਾ ਬਾਰਡਰ, ਉਹਦੇ ਤੇ ਤਾਂ ਸਿਰਫ ਐਵੇਂ ਬਣਿਆ ਹੋਇਆ। ਜਿਹੜਾ ਬੈਕ ਸਾਈਡ ਹੈ, ਬੈਕ ਸਾਈਡ ਤੇ ਸਿਰਫ ਐਵੇਂ ਬਣਿਆ ਹੋਇਆ ਜੀ। ਤੇ ਇੱਕ ਭੈਣ ਹੱਸ ਕੇ ਕਹਿੰਦੀ ਮੈਨੂੰ ਤੁਹਾਡੀ ਵੀਡੀਓ ਬਣਾਉਣੀ ਬੜੀ ਵਧੀਆ ਲੱਗਦੀ ਹੈ। ਮੈਂ ਕਿਹਾ ਕਿਉਂ? ਕਹਿੰਦੀ ਪਤਾ ਨਹੀਂ ਕਿਉਂ, ਕਹਿੰਦੀ ਮੇਰੀ ਮੰਮੀ ਹੱਸ ਲੈਂਦੀ ਹੈ, ਕਹਿੰਦੀ ਉਹ ਕਹਿੰਦੀ ਵੀ ਜਲਦੀ ਕੰਮ ਕਰ ਲਾ। ਤੇ ਉਹਦੀ ਵੀਡੀਓ ਆਉਣ ਵਾਲੀ ਹੈ ਮਨਜੀਤ ਦੀ, ਤੇ ਆਪਾਂ ਵੀਡੀਓ ਦੇਖਾਂਗੇ ਫਿਰ। ਕਹਿੰਦੀ ਮੈਂ ਬੜੇ ਵੀ ਇੰਨੇ ਚਾਅ ਨਾਲ ਤੁਹਾਡੀ ਵੀਡੀਓ ਦੇਖਦੀ ਹਾਂ, ਕਹਿੰਦੀ ਉਦੋਂ ਬਾਅਦ ਤਾਂ ਮੈਂ ਤੁਹਾਡੀਆਂ ਗੱਲਾਂ ਹੀ ਸੁਣੀ ਜਾਂਦੀ ਹਾਂ। ਮੈਂ ਕਿਹਾ ਤੈਨੂੰ ਮੇਰੀਆਂ ਗੱਲਾਂ ਵਧੀਆ ਲੱਗਦੀਆਂ? ਕਹਿੰਦੀ ਬਹੁਤ ਵਧੀਆ। ਮੈਂ ਕਿਹਾ ਹੋ ਸਕਦਾ ਕਿਸੇ ਨੂੰ ਮੈਂ ਪਸੰਦ ਵੀ ਨਾ ਹੋਵਾਂ। ਕਹਿੰਦੀ ਮੈਨੂੰ ਲੋਕਾਂ ਦਾ ਨਹੀਂ ਜੀ, ਮੈਨੂੰ ਬਹੁਤ ਪਸੰਦ ਹੋ ਤੁਸੀਂ। ਮੈਂ ਕਿਹਾ thank you. ਜਿਹੜਾ ਜੀ ਆਹ ਵਾਲਾ ਬਾਰਡਰ ਹੈ ਨਾ, ਇਹਦੇ ਇਹਤੇ ਵੀ ਹੈਗਾ ਆਪਣਾ ਤਾਂਹ ਵਾਲੇ ਪਾਸੇ ਵੀ, ਤੁਸੀਂ ਇਹਨੂੰ ਲਾਹ ਕੇ ਕਿਤੇ ਵੀ ਲਾ ਸਕਦੇ ਹੋ। ਇਹ ਆਹ ਲਓ ਜੀ, ਇਹ ਆ ਗਿਆ ਜੀ ਇਹ ਸੂਟ, ਪੰਗਾ ਉਹੀ ਪੈ ਗਿਆ ਵੀ। ਇਹ ਆਹ ਇਹਦਾ ਘੇਰਾ ਜੀ ਸੂਟ ਦਾ, ਆਹ ਨੀਚੋਂ ਘੇਰਾ ਹੈ ਜੀ, ਤੇ ਇਹ ਐਵੇਂ ਰਹਿ ਜਾਂਦਾ ਜੀ। ਆਹ ਲਓ ਜੀ, ਐਵੇਂ ਜੀ। ਇਹ ਆ ਗਿਆ ਜੀ ਮਸਟਰਡ ਕਲਰ ਸੂਟ।
ਤੇ ਇਹ ਆ ਗਈ ਜੀ ਇਹਦੀ ਮਾਸਟਰਡ ਸਲਵਾਰ। ਸਲਵਾਰ ਦਾ ਤਾਂ ਇਹਦੇ ਵਿੱਚ ਤਾਂ ਜੀ ਸੈਲਫ ਪ੍ਰਿੰਟ ਆ, ਦੇਖੋ ਜੀ ਸਾਰਾ ਜੀ ਇਹ ਏਕੇ ਬ੍ਰਾਂਡ ਦਾ ਰਹੂਗਾ। ਤੇ ਆ ਗਈ ਜੀ ਚਨੂਨ ਦੀ ਚੁੰਨੀ ਕਿ ਜਿਹਦੀਆਂ ਬੀਬੀਆਂ ਬਹੁਤ ਜ਼ਿਆਦਾ ਫੈਨ ਰਹਿੰਦੀਆਂ। ਇਹਦੀ ਚਨੂਨ ਦੀ ਚੁੰਨੀ ਹੈ ਤੇ ਜਿਹੜੀ ਚਨੂਨ ਦੀ ਚੁੰਨੀ ਹੈ ਨਾ ਜੀ, ਅਸੀਂ ਸਾਨੂੰ ਚੁੰਨੀ ਹੁਣ ਕੰਮ ਕਰਦੇ ਕਰਕੇ ਸਾਨੂੰ ਪਤਾ ਹੈ, ਇਹ ਚੁੰਨੀ ਛੇ ਸਾਢੇ ਛੇ ਸੌ ਦੀ ਹੈ ਜੀ, ਸਿਰਫ ਛੇ ਸਾਢੇ ਛੇ ਸੌ ਦੀ। ਤੇ ਅੱਜ ਇਹ ਸੂਟ ਮਿਲਣਗੇ ਤੁਹਾਨੂੰ ਸਿਰਫ ਤੇ ਸਿਰਫ ਨੌ ਸੌ ਪੰਜਾਹ, ਓਨਲੀ ਨੌ ਸੌ ਪੰਜਾਹ। ਪਿਓਰ ਦੀ ਚੁੰਨੀ, ਆਹ ਸੈਮੀ ਪਿਓਰ ਦੀ ਚਨੂਨ ਦੀ ਚੁੰਨੀ ਹੈ ਜੀ, ਪਰ ਤੁਸੀਂ ਇਹਦੀ ਪਰਖ ਨਹੀਂ ਕਰ ਸਕਦੇ, ਤੁਸੀਂ ਇਹਨੂੰ ਪਿਓਰ ਹੀ ਕਹੋਗੇ, ਨਹੀਂ ਪਰਖ ਆਉਣੀ ਤੁਹਾਨੂੰ, ਸਾਨੂੰ ਨਹੀਂ ਆਉਂਦੀ ਪਰਖ ਜੀ, ਰੋਜ਼ ਕੱਪੜੇ 'ਚ ਕੰਮ ਕਰਦੇ ਆ। ਆਹ ਲਓ ਜੀ, ਆ ਇਹਦੀ ਸੂਟ ਨਾਲ ਦੀ ਪਿਓਰ ਦੀ ਚੁੰਨੀ ਰਹਿ ਗਈ ਜੀ, ਪੂਰੀ ਖੁੱਲੀ ਡੁੱਲੀ ਢਾਈ ਮੀਟਰ। ਆ ਚੱਕੋ, ਪੂਰੀ ਵਧੀਆ ਜੀ। ਆ ਦੇਖੋ ਜੀ, ਪੂਰੀ ਵਧੀਆ ਇਹਦੇ ਨਾਲ ਚੁੰਨੀ ਹੈ ਜੀ ਤੇ ਇਹ ਵਾਲਾ ਇਹਦਾ ਸੂਟ ਹੈ ਜੀ। ਠੀਕ ਹੈ ਜੀ, ਹੁਣ ਇਹਦੇ ਵਿੱਚ ਮੈਂ ਤੁਹਾਨੂੰ ਦਿਖਾਉਣੀ ਹੈ ਜੀ ਨੇਵੀ ਬਲੂ। ਆਹ ਨੇਵੀ ਬਲੂ ਦੀ ਬਾਟਮ ਹੈ ਜੀ। ਬਾਟਮ ਤੇ ਤਾਂ ਤੁਹਾਨੂੰ ਦੱਸਿਆ ਵੀ ਸੈਲਫ ਪ੍ਰਿੰਟ ਨਾਲ ਦਾ ਹੀ ਹੁੰਦਾ ਜੀ। ਤੇ ਜਿਹੜਾ ਇਹਦਾ ਕਮੀਜ਼ ਹੈ ਜੀ ਉਹ ਆ ਰਿਹਾ। ਉਮੀਦ ਹੈ ਇਹਦੇ ਨਾਲ ਸੂਟ ਮਿਲ ਗਏ ਸਾਨੂੰ, ਘੱਟ ਪ੍ਰਾਈਸ ਤੇ ਵੀ ਮਿਲ ਸਕਦੇ ਆ ਤੇ ਇਸ ਤੇ ਵੀ ਮਿਲ ਸਕਦੇ ਜੀ, ਮੌਕੇ ਤੇ ਪਤਾ ਲੱਗਦਾ, ਪਰ ਬਾਹਲਾ ਫਰਕ ਤਾਂ ਨਹੀਂ ਪਾਉਂਦੇ ਉਹ, ਥੋੜੇ ਘਣੇ ਦੀ ਪਾਉਂਦੇ ਹੁੰਦੇ ਆ। ਬ੍ਰਾਂਡ ਦੀ ਚੀਜ਼ ਨਹੀਂ ਉਹ ਕਿਸੇ ਨੂੰ ਘਟਾ ਕੇ ਦਿੰਦੇ ਜੀ, ਤੁਹਾਨੂੰ ਪਤਾ ਹੀ ਹੈ ਜੀ, ਅਗਲੇ ਦੀ ਚੀਜ਼ ਵਿਕਦੀ ਹੁੰਦੀ ਹੈ ਹਨਾ। ਆ ਗਿਆ ਜੀ ਨੇਵੀ ਬਲੂ, ਉਹਦੇ ਵਿੱਚ ਸੇਮ ਜਿਹੜਾ ਕਿ ਤੁਹਾਨੂੰ ਹੁਣ ਮੈਂ ਮਾਸਟਰ ਦਿਖਾ ਕੇ ਹਟੀ ਹਾਂ, ਉਹਦੇ ਵਿੱਚ ਆ ਗਿਆ ਨੇਵੀ ਬਲੂ ਤੇ ਆ ਗਿਆ ਜੀ ਇਹਦਾ ਨੇਵੀ ਬਲੂ ਦਾ ਘੇਰਾ। ਤੇ ਇਕੱਲੇ ਫਰੰਟ ਤੇ ਹੈ ਜੀ, ਬੈਕ ਨਹੀਂ ਹੈਗਾ। ਆ ਲਓ ਜੀ, ਆ ਲਓ ਜੀ, ਉਮੀਦ ਹੈ ਤੁਹਾਨੂੰ ਦਿਖ ਰਿਹਾ ਹੋਣਾ। ਇਹ ਆ ਗਿਆ ਇਹਦਾ ਫਰੰਟ ਤੇ ਬੈਕ ਤੇ ਇਹਦੇ ਇਕੱਲਾ ਬਾਰਡਰ ਜਿਹਾ ਬਣਿਆ ਹੋਇਆ ਜੀ। ਇਹ ਆ ਗਿਆ ਜੀ ਨੇਵੀ ਬਲੂ ਤੇ ਇਹਦੀ ਚੁੰਨੀ ਵੀ ਰਹਿਣ ਵਾਲੀ ਹੈ ਜੀ ਸੇਮ ਚਨੂਨ ਦੀ। ਇਹਦੀਆਂ ਚੁੰਨੀਆਂ ਚਨੂਨ ਦੀਆਂ ਕਰਕੇ ਸੂਟ ਇੰਨੇ ਵਿਕੇ ਆ ਜੀ, ਮੈਂ ਕਹਿੰਦੀ ਹਾਂ ਕਮਾਲ ਆ ਵੀ ਇਹਦੀ ਜਿਹੜੀ ਚੁੰਨੀ ਆ ਨਾ ਬਹੁਤ ਪਿਆਰੀ ਆ। ਆਹ ਲਓ ਜੀ, ਇਹ ਨੇਵੀ ਬਲੂ ਦੀ ਚੁੰਨੀ ਆ ਗਈ ਜੀ, ਕਿਉਂਕਿ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਜੀ। ਇਹਨੂੰ ਤੁਸੀਂ ਮਤਲਬ ਛੋਟੀ ਉਮਰ ਦੇ ਵੀ ਪਾ ਸਕਦੇ ਹੋ ਤੇ ਬਿੱਗ ਜਾਣੀ ਕਿ ਵੱਡੀ ਉਮਰ ਦੇ ਵੀ ਪਾ ਸਕਦੇ ਹੋ। ਆਹ ਲਓ ਜੀ, ਪੂਰੀ ਢਾਈ ਮੀਟਰ ਦੀ ਪੀਕੋ ਕੀਤੀ ਹੋਈ ਇਹਦੀ ਚੁੰਨੀ ਰਹੂਗੀ ਜੀ। ਆਹ ਲਓ ਚਨੂਨ ਦੀ ਜੀ। ਤੇ ਕੋਸ਼ਿਸ਼ ਕਰਾਂਗੇ ਆਪਾਂ ਇਹਦੇ ਨਾਲ ਦੇ ਸੂਟ ਹੋਰ ਮੰਗਾਈਏ, ਕਿਉਂਕਿ ਇਹ ਸੂਟ ਸਾਥੋਂ ਪੂਰੇ ਨਹੀਂ ਆ ਰਹੇ ਜੀ, ਆਫਲਾਈਨ ਹੀ ਵਿਕ ਜਾਂਦੇ ਆ। ਵੀਡੀਓ ਬਣਾਉਣ ਦਾ ਸਾਨੂੰ ਟਾਈਮ ਨਹੀਂ ਮਿਲਦਾ ਵੀ ਇੰਨੇ ਲੋਕਾਂ ਨੇ ਪਸੰਦ ਕੀਤੇ ਆ ਜੀ। ਸਪੈਸ਼ਲ ਆ ਕੇ ਮੰਗਣਗੇ ਵੀ ਚਨੂਨ ਦੇ ਦੁਪੱਟੇ ਵਾਲੇ ਸੂਟ ਦਿਓ, ਕਿਉਂਕਿ ਪ੍ਰਾਈਸ ਹੀ ਬੜਾ ਥੋੜਾ ਜੀ। ਜੇ ਹੁਣ ਆਪਾਂ ਸਾਢੇ ਛੇ ਸੌ ਦੀ ਇਹਦੇ ਵਿੱਚੋਂ ਚੁੰਨੀ ਕੱਢ ਦਈਏ ਤਾਂ ਸੂਟ ਕਿੰਨੇ ਕੁ ਦਾ ਰਹਿ ਗਿਆ, ਤੁਸੀਂ ਆਪ ਹੀ ਸਿਆਣੇ ਹੋ। ਸਾਰਾ ਤਿੰਨ ਸੌ ਦਾ ਸੂਟ ਰਹਿ ਗਿਆ ਜੋ ਵੀ ਏਕੇ ਬ੍ਰਾਂਡ ਦਾ। ਆ ਲਓ ਜੀ, ਆ ਲਓ ਜੀ, ਇਹ ਆ ਲਓ ਜੀ, ਆ ਲਓ ਜੀ, ਇਹ ਆ ਗਈ ਨੇਵੀ ਬਲੂ ਚੁੰਨੀ ਜੀ ਇਸ ਸੂਟ ਨਾਲ ਦੀ। ਤੇ ਕੋਸ਼ਿਸ਼ ਤਾਂ ਮੈਂ ਬਹੁਤ ਕਰਦੀ ਹਾਂ ਪਰ ਫੇਲ ਹੋ ਜਾਂਦੀ ਹਾਂ ਕੱਪੜੇ ਦਿਖਾਉਣ 'ਚ। ਇਹ ਆਪਣੇ ਕੋਲੇ ਸੂਟ ਚਾਰ ਹੀ ਰਹਿ ਗਏ ਜੀ।
ਆ ਲਓ ਜੀ, ਵਾਹ ਕੀ ਬਾਤ ਹੈ। ਦੇਖੋ ਜੀ, ਮੈਂ ਹੁਣ ਇੰਨਾ ਕੁ ਖੋਲ ਕੇ ਦਿਖਾਉਣੀ ਹੈ ਕਿਉਂਕਿ ਸਾਰਾ ਤਾਂ ਫਿਰ ਇਹ ਆਉਂਦਾ ਨਹੀਂ ਵੀਡੀਓ 'ਚ ਜੀ। ਆਹ ਦੇਖੋ ਜੀ, ਆਹ ਲਓ, ਜਿਹੜਾ ਆ ਹੈ ਇਹ ਉੱਪਰੋਂ ਆ ਗਿਆ ਤੇ ਇਹ ਇਹਦੀਆਂ ਬਾਜੂ ਹੈ ਜੀ, ਤੇ ਆ ਗਿਆ ਜੀ ਨੀਚੇ ਘੇਰੇ ਤੇ ਆਹ ਵਾਲਾ ਜੀ, ਇਹ ਆ ਗਿਆ ਜੀ ਘੇਰੇ ਤੇ। ਬਹੁਤ ਪਿਆਰਾ ਸੂਟ ਲੱਗੂਗਾ ਜੀ। ਇਹ ਪਿੰਕ ਕਲਰ ਹੈ, ਇਹ ਘੇਰੇ ਤੇ ਆ ਗਿਆ ਤੇ ਉੱਪਰੋਂ ਸਾਰਾ ਇਹ ਐਵੇਂ ਹੀ ਹੈ ਤੇ ਬੈਕ ਸਾਈਡ ਵੀ ਇਹਦੇ ਸੇਮ ਫੁੱਲ ਬਣਿਆ ਹੋਇਆ ਜੀ। ਠੀਕ ਹੈ ਜੀ, ਆ ਦੇਖੋ ਜੀ, ਬਹੁਤ ਪਿਆਰਾ ਸੂਟ ਹੈ, ਏ ਕੇ ਬ੍ਰਾਂਡ ਦਾ, ਪਸ਼ਮੀਨੇ ਦਾ ਤੇ ਹਲਕੇ ਹਲਕੇ ਡਾਟਸ ਵਾਲੀ ਇਹਦੇ ਵਿੱਚ ਰਹਿਣ ਵਾਲੀ ਹੈ ਜੀ ਸਲਵਾਰ। ਤੇ ਚੁੰਨੀ ਆ ਗਈ ਜੀ ਇਹਦੀ ਮਸਲੀਨ ਦੀ, ਨਹੀਂ ਮਸਲੀਨ ਦੀ ਨਹੀਂ ਜੀ, ਸੌਰੀ, ਚਨੂਨ ਦੀ ਹੈ ਵੀ, ਮੈਂ ਕਿਹਾ ਕਿਤੇ ਮਸਲੀਨ ਦੀ ਹੈ ਜੀ, ਚਨੂਨ ਦੀ ਆ ਚੁੰਨੀ ਵੀ। ਆ ਲਓ, ਇਹਦੇ ਨਾਲ ਵੀ ਲੱਗੀ ਹੋਈ ਹੈ ਜੀ ਪਿੰਕ ਚਨੂਨ ਦੀ ਚੁੰਨੀ ਜੀ। ਬਹੁਤ ਵਧੀਆ ਸੂਟ ਆ, ਜਦੋਂ ਤੁਹਾਡੇ ਕੋਲੇ ਆ ਗਿਆ ਨਾ ਤੁਹਾਡਾ ਰੂਹ ਖੁਸ਼ ਹੋ ਜਾਣੀ ਹੈ। ਆ ਲਓ ਜੀ, ਬਾਕੀ ਹੁਣ ਜਿਹੜੇ ਮੇਰੇ ਨਾਲ ਕਸਟਮਰ ਜੁੜੇ ਜੀ ਉਹਨਾਂ ਨੂੰ ਤਾਂ ਯਕੀਨ ਆ ਗਿਆ ਵੀ ਜੋ ਉਹ ਕਹਿੰਦੇ ਉਹੀ ਦਿੰਦੇ ਆ, ਕਿਉਂਕਿ ਆਨਲਾਈਨ ਦੇ ਵਿੱਚ ਫਰਾਡ ਵੀ ਬਹੁਤ ਜ਼ਿਆਦਾ ਹੈ ਜੀ। ਆ ਲਓ ਜੀ, ਇਹਦੇ ਨਾਲ ਵੀ ਖੁੱਲੀ ਡੁੱਲੀ ਚਨੂਨ ਦੀ ਚੁੰਨੀ ਹੈ ਜੀ, ਢਾਈ ਮੀਟਰ ਦੀ, ਸਿਰਫ ਨੌ ਸੌ ਪੰਜਾਹ ਰੁਪਏ ਦਾ ਇਹ ਸੂਟ ਤੁਹਾਨੂੰ ਮਿਲੇਗਾ ਜੀ। ਠੀਕ ਹੈ, ਤੇ ਇਹਦੇ ਨਾਲ ਆ ਗਿਆ ਜੀ ਸਟਾਲ। ਕੀਮਤ ਸੇਮ ਰਹਿਣ ਵਾਲੀ ਹੈ ਜੀ, ਕਿਉਂਕਿ ਸਾਨੂੰ ਸੇਮ ਕੀਮਤ ਦੇ ਵਿੱਚ ਇਹ ਮਿਲਦੇ ਆ ਜੀ, ਫਿਰ ਉਸੇ ਕਰਕੇ ਸਾਨੂੰ ਇਹ ਸੇਮ ਕੀਮਤ 'ਚ ਹੀ ਦੇਣੇ ਪੈਂਦੇ ਆ। ਆ ਲਓ ਜੀ, ਬ੍ਰਾਂਡ ਦਾ ਬ੍ਰਾਂਡ ਹੁੰਦਾ ਜੀ, ਜਿਵੇਂ ਆਪਾਂ ਕਹਿੰਦੇ ਨਾ ਵੀ ਦੇਸੀ ਘਿਓ ਦੇਸੀ ਘਿਓ ਹੁੰਦਾ, ਬਿਲਕੁਲ ਰਾਈਟ ਹੈ ਜੀ, ਦੇਸੀ ਘਿਓ ਦੇਸੀ ਘਿਓ ਹੁੰਦਾ ਤੇ ਡਾਲਡਾ ਡਾਲਡਾ ਹੀ ਹੁੰਦਾ ਜੀ। ਹੱਥ ਠਰੇ ਪਏ ਆ ਜੀ, ਕੱਪੜੇ ਵੀ ਨਹੀਂ ਦਿਖਾਏ ਜਾ ਰਹੇ, ਇੰਨੀ ਪ੍ਰੋਬਲਮ ਆ ਰਹੀ ਹੈ ਠੰਡ ਕਰਕੇ। ਆ ਲਓ ਜੀ, ਦੀਪੂ ਦੀਆਂ ਮਿੰਨਤਾਂ ਕੱਢੀਆਂ ਸੀ ਜੀ ਰਾਤ, ਕਹਿੰਦਾ ਪਹਿਲਾਂ ਮੈਂ ਆਪਦਾ ਲੈਪਟਾਪ ਦਾ ਕੰਮ ਉਹਦਾ ਕੋਈ ਜਿਹੜਾ ਆਨਲਾਈਨ ਕਰਦਾ ਉਹਦਾ ਕੰਮ ਉਹਨੂੰ ਹੋ ਜਾਂਦਾ, ਮੰਮੀ ਜਦੋਂ ਫਰੀ ਹੋਇਆ ਉਦੋਂ ਕਰਾਊਂ, ਫਰੀ ਉਹ ਹੋਇਆ ਨਹੀਂ ਤੇ ਮੰਮੀ ਡੀਕ ਡੂਕ ਕੇ ਪੈ ਗਈ। ਆ ਲਓ ਜੀ, ਆ ਦੇਖੋ ਜੀ, ਏਕੇ ਬ੍ਰਾਂਡ ਦੇ ਨਾਲ ਇਹਨਾਂ ਦੇ ਸਟਿੱਕਰ ਵੀ ਆਉਂਦੇ ਆ। ਇਹ ਆ ਗਿਆ ਜੀ ਇਹਦਾ ਫਰੰਟ ਸਾਈਡ ਤੇ ਇਹਦੇ ਬੈਕ ਸਾਈਡ ਤੇ ਵੀ ਸੇਮ ਫੁੱਲ ਬਣਿਆ ਹੋਇਆ ਜੀ, ਬੈਕ ਸਾਈਡ ਤੇ ਵੀ ਸੇਮ ਫੁੱਲ ਬਣਿਆ ਹੈ। ਇਹ ਲਓ ਜੀ, ਆ ਲਓ ਜੀ, ਐਵੇਂ ਆ ਇਹ ਆ ਇਹਦੀਆਂ ਬਾਜੂ ਰਹਿਣ ਵਾਲੀਆਂ ਜੀ, ਇਹ ਦੇਖੋ। ਤੇ ਇਹ ਆ ਗਿਆ ਜੀ ਇਹਦਾ ਫਰੰਟ ਸਾਈਡ ਦੇ ਉੱਪਰ ਇਹ ਫੁੱਲ ਬਣਿਆ ਹੋਇਆ, ਮਾਸਟਰਡ ਸ਼ੇਡ ਇਹ ਸੂਟ ਹੈ ਜੀ। ਆ ਦੇਖੋ, ਤੇ ਇਹਦਾ ਆਪਾਂ ਤੁਹਾਨੂੰ ਸਟਾਲ ਵੀ ਦਿਖਾ ਦਿੰਨੇ ਆ ਜੀ। ਕੀਮਤ ਰਹਿਣ ਵਾਲੀ ਹੈ ਜੀ ਨੌ ਸੌ ਪੰਜਾਹ, ਓਨਲੀ ਨੌ ਸੌ ਪੰਜਾਹ।
ਆ ਲਓ ਜੀ, ਇਹਦਾ ਸਟਾਲ ਵੀ ਇੱਕ ਹੀ ਬ੍ਰਾਂਡ ਦਾ ਜੀ। ਆ ਦੇਖੋ, ਤੇ ਆ ਦੇਖੋ ਜੀ, ਖੁੱਲਾ ਡੁੱਲਾ, ਬਾਹਲਾ ਨਿੱਕਾ ਜਿਹਾ ਨਹੀਂ, ਵਧੀਆ ਬ੍ਰਾਂਡ ਦਾ ਜੀ। ਆ ਦੇਖੋ ਸਟਾਲ ਇਹਦਾ, ਆ ਦੇਖੋ ਜੀ, ਉਮੀਦ ਹੈ ਤੁਹਾਨੂੰ ਵਧੀਆ ਦਿਖ ਰਿਹਾ ਹੋਣਾ ਜੀ। ਆ ਦੇਖੋ, ਇਹ ਇਹਦਾ ਬ੍ਰਾਂਡ ਦਾ ਸਟਾਲ ਹੈ ਜੀ, ਨੌ ਸੌ ਪੰਜਾਹ। ਹੱਥ ਛੱਡ ਗਏ ਜੀ। ਆ ਗਿਆ ਜੀ ਸ਼ੰਕਰ ਦਾ ਸੂਟ, ਇਹ ਆਪਣੇ ਕੋਲੇ ਇੱਕੋ ਹੀ ਰਹਿ ਗਿਆ। ਇਹ ਚਾਰ ਕਲਰ ਆਏ ਸੀ ਜੀ, ਇਸ ਕਰਕੇ ਮੈਂ ਇਸ ਵੀਡੀਓ 'ਚ ਪਾਤਾ। ਇਹ ਵੀ ਨੌ ਸੌ ਪੰਜਾਹ ਦਾ ਰਹਿਣ ਵਾਲਾ ਹੈ, ਪਰ ਇਹਦੇ ਨਾਲ ਇਹ ਹੈ ਜੀ ਆਲ ਓਵਰ ਸੂਟ। ਇਹਦੇ ਨਾਲ ਆਈ ਹੈ ਜੀ ਮਸਲੀਨ ਦੀ ਚੁੰਨੀ ਤੇ ਇਹਦੇ ਨਾਲ ਦੇ ਵਿਕ ਗਏ ਜੀ, ਇਸ ਕਰਕੇ ਇੱਕ ਰਹਿ ਗਿਆ ਸੀ। ਮੈਂ ਇੱਕ ਸੋਚਿਆ ਵੀ ਚੱਲ ਵੀਡੀਓ 'ਚ ਪਾ ਦਿੰਦੇ ਆ। ਆ ਲਓ ਜੀ, ਓਨਲੀ ਨੌ ਸੌ ਪੰਜਾਹ ਦਾ ਜੀ ਇਹ ਆਊਗਾ। ਇਹ ਵੀ ਪਸ਼ਮੀਨੇ ਦਾ ਜੀ, ਬ੍ਰਾਂਡ ਦਾ, ਮੋਹਰਾਂ ਸਾਰਿਆਂ ਤੇ ਲੱਗੀਆਂ ਹੋਣਗੀਆਂ। ਇਹਨੂੰ ਖੁਸ਼ਬੂ ਵਾਲਾ ਸੂਟ ਕਹਿ ਦਿੰਦੇ ਆ ਜੀ। ਆ ਲਓ, ਤੁਸੀਂ ਆਪਣੇ ਮੰਮੀਆਂ ਲਈ ਲੈ ਸਕਦੇ ਹੋ ਜੀ। ਇਹ ਆ ਗਿਆ ਜੀ ਪਸ਼ਮੀਨੇ ਦਾ ਸੂਟ, ਸਿਰਫ ਇੱਕੋ ਹੀ ਸੂਟ ਆ ਜੀ ਆਪਣੇ ਕੋਲੇ, ਇਹਦੇ ਨਾਲ ਦੇ ਵਿਕ ਚੁੱਕੇ ਆ ਜੀ। ਆ ਦੇਖੋ ਜੀ, ਪਿਸਤਾ ਸ਼ੇਡ ਹੈ ਜੀ, ਆ ਦੇਖੋ ਬਹੁਤ ਵਧੀਆ। ਤੇ ਹੁਣ ਤੁਹਾਨੂੰ ਆਪਾਂ ਇਹਦੇ ਨਾਲ ਦੀ ਦਿਖਾਉਣੇ ਆ ਜੀ ਮਸਲੀਨ ਦੀ ਚੁੰਨੀ। ਇਹਦੇ ਨਾਲ ਆ ਜੀ ਬਹੁਤ ਵਧੀਆ ਮਸਲੀਨ ਦੀ ਚੁੰਨੀ, ਨੌ ਸੌ ਪੰਜਾਹ ਦਾ ਹੀ ਇਹ ਸੂਟ ਰਹਿਣ ਵਾਲਾ। ਇਹ ਮਸਲੀਨ ਦੀਆਂ ਚੁੰਨੀਆਂ ਨਾ ਬਿਲਕੁਲ ਜਿੱਦਾਂ ਆਪਾਂ ਕਹਿੰਦੇ ਨਾ ਵੀ ਸਫੂਨ ਪਿਓਰ ਦੀਆਂ ਹੁੰਦੀਆਂ, ਸੇਮ ਰਹਿ ਜਾਂਦੀਆਂ ਜੀ, ਕਿਉਂਕਿ ਇਹ ਬ੍ਰਾਂਡ ਦੀਆਂ ਹੁੰਦੀਆਂ ਜੀ। ਢਾਈ ਮੀਟਰ ਦੀ ਖੁੱਲੀ ਡੁੱਲੀ ਚੁੰਨੀ ਆ ਜੀ, ਇਹਦੀ ਕੰਨੀ ਤੋਂ ਪਤਾ ਲੱਗ ਜਾਂਦਾ ਵੀ ਇਹ ਬ੍ਰਾਂਡ ਦੀ ਚੁੰਨੀ ਆ। ਆ ਦੇਖੋ ਜੀ, ਜਿਹੜਾ ਸੂਟ ਆ, ਸੂਟ ਨਾਲ ਦੀ ਹੀ ਚੁੰਨੀ ਆ। ਦੇਖੋ ਜੀ, ਆ ਨੀਚੇ ਸੂਟ ਪਿਆ ਜੀ ਤੇ ਆਹ ਇਹਦੀ ਚੁੰਨੀ ਰਹਿਣ ਵਾਲੀ ਆ। ਤੁਸੀਂ ਆਪਣੀ ਮੰਮੀ ਨੂੰ ਗਿਫਟ ਕਰ ਸਕਦੇ ਹੋ, ਮਦਰ ਇਨ ਲਾ ਨੂੰ ਕਰ ਸਕਦੇ ਹੋ, ਜਿਹਨੂੰ ਵੀ ਕਰ ਸਕਦੇ ਹੋ। ਜਿਵੇਂ ਕਿ ਮੈਂ ਤਾਂ ਭਾਵੇਂ ਬੁੱਢੀ ਹੋ ਜਾ, ਮੇਰੇ ਤਾਂ ਚਾਹੇ ਦੰਦ ਨਿਕਲ ਜਾਣ, ਮੈਨੂੰ ਤਾਂ ਨਾ ਜੀ ਗੂੜੇ ਰੰਗ ਪਾਉਣੇ ਪਸੰਦ ਹੈ। ਆਪਾਂ ਤਾਂ ਸਿੱਧਾ ਮੁਕਾ ਦਿੰਦੇ ਆ ਵੀ ਆਪਾਂ ਗੂੜੇ ਰੰਗ ਪਾਉਣੇ ਆ, ਆਪਾਂ ਨੂੰ ਫਿੱਕੇ ਪਸੰਦ ਨਹੀਂ। ਮੈਂ ਤਾਂ ਬੁੱਢੀ ਹੋਈ ਵੀ ਪੂਰੇ ਗੂੜੇ ਸੂਟ ਪਾਇਆ ਕਰੂੰਗੀ, ਜੇ ਪਹਿਲਾਂ ਮਰ ਮੁਰ ਗਏ ਤੇ ਰੱਬ ਰਾਜੀ। ਆ ਲਓ ਜੀ, ਆ ਲਓ ਜੀ, ਇਹ ਆਪਣਾ ਸੀ ਲਾਸਟ ਸੂਟ। ਸੂਟਾਂ ਦੀ ਕੀਮਤ ਰਹਿਣ ਵਾਲੀ ਹੈ ਜੀ ਨੌ ਸੌ ਪੰਜਾਹ ਰੁਪਏ ਤੇ ਸ਼ਿਪਿੰਗ ਇਹਨਾਂ ਦੀ ਅਲੱਗ ਤੋਂ ਲੱਗੂਗੀ ਜੀ। ਵੇਟ ਕਰੇ ਤੋਂ ਪਤਾ ਲੱਗੂਗਾ, ਜੇ ਕਿਲੋ 'ਚ ਰਹਿ ਗਿਆ ਤਾਂ ਪੈਂਹਠ ਰੁਪਏ ਪੈਣਗੇ, ਅਗਰ ਕਿਲੋ ਤੋਂ ਟੱਪ ਗਿਆ ਤਾਂ ਪਚਾਸੀ ਪੈਣਗੇ। ਸੋ ਪਰਮਾਤਮਾ ਕਰੇ ਤੁਸੀਂ ਚੜ੍ਹਦੀ ਕਲਾ 'ਚ ਰਹੋ, ਤਰੱਕੀਆਂ 'ਚ ਰਹੋ ਜੀ। ਕੱਲ੍ਹ ਨੂੰ ਲੋਹੜੀ ਹੈ ਤੇ ਅੱਜ ਆਪਣੇ ਘਰੇ ਸਫਾਈਆਂ ਜ਼ਰੂਰ ਕਰੋ ਜੀ, ਕਿਉਂਕਿ ਮੈਂ ਤੇ ਦੀਪੂ ਨੇ ਕੁਛ ਕੁ ਸਫਾਈ ਸੁਬਾਹ ਕੀਤੀ ਜਿੰਨੀ ਕੁ ਸਾਥੋਂ ਹੋਈ, ਕਿਉਂਕਿ ਪਰਮਾਤਮਾ ਵਾਹਿਗੁਰੂ ਜੀ ਇਹੀ ਚਾਹੁੰਦੇ ਆ ਵੀ ਜਦੋਂ ਕੋਈ ਤਿਉਹਾਰ ਆਉਂਦਾ ਤਾਂ ਆਪਣੇ ਘਰੇ ਸਫਾਈ ਹੋਣੀ ਜ਼ਰੂਰੀ ਹੈ। ਮੰਦਰ ਦੀ ਸਫਾਈ ਤਾਂ, ਜਾਣੀ ਕਿ ਪੂਜਾ ਰੂਮ ਦੀ ਸਫਾਈ ਤਾਂ ਮੈਂ ਕੱਲ੍ਹ ਹੀ ਕਰਤੀ ਸੀ, ਬਾਕੀ ਇੱਧਰ ਉੱਧਰ ਡਸਟਿੰਗ ਸੀ ਉਹ ਰਾਣੀ ਨੇ ਕਰਤੀ ਸੀ ਤੇ ਬਾਕੀ ਜਿਹੜੀ ਕੱਪੜਿਆਂ ਦੀ ਚੇਂਜਿੰਗ ਸੀ ਉਹ ਮੈਂ ਤੇ ਦੀਪੂ ਨੇ ਕਰਤੀ। ਸੋ ਤਿਉਹਾਰ ਆ ਰਿਹਾ, ਆਪਣੇ ਘਰੇ ਸਫਾਈਆਂ ਜ਼ਰੂਰ ਕਰੋ, ਰਿਕੁਐਸਟ ਆ ਮੇਰੀ। ਤੇ ਵਾਹਿਗੁਰੂ ਤੁਹਾਨੂੰ ਬਹੁਤ ਬਹੁਤ ਖੁਸ਼ੀਆਂ ਤਰੱਕੀਆਂ ਦੇਵੇ। ਜੋ ਵੀ ਸੂਟ ਪਸੰਦ ਆਉਂਦਾ ਤੇ ਤੁਸੀਂ ਇਹਦਾ ਪਿਕ ਲੈ ਕੇ ਮੈਨੂੰ ਭੇਜ ਸਕਦੇ ਹੋ, ਮੈਥੋਂ ਸਕੈਨਰ ਮੰਗਾ ਸਕਦੇ ਹੋ ਤੇ ਆਪਾਂ ਤੁਹਾਨੂੰ ਸੂਟ ਭੇਜਾਂਗੇ। ਤੇ ਬਾਕੀ ਗੱਲ ਰਹੀ ਜੀ ਸਾਡੇ ਪਤੇ ਦੀ ਮੈਂ ਪਤਾ ਤੁਹਾਨੂੰ ਵਾਰ-ਵਾਰ ਵੀਡੀਓ ਦੱਸਦੀ ਰਹਿੰਦੀ ਹਾਂ ਜੀ। ਸਾਡਾ ਬਿਲਕੁਲ ਵੱਡੇ ਬੱਸ ਸਟੈਂਡ ਤੇ ਬਾਈਕ ਸਾਈਡ dasmeshnagr ਗਲੀ ਨੰਬਰ ਦੋ 'ਚ ਸਾਡਾ ਘਰ ਹੈ ਜੀ। ਤੇ ਸਾਡੇ ਬਾਰਗੇ ਜੀ ਅਮਨ ਕਲਾਥ ਹਾਊਸ ਦਾ ਬੋਰਡ ਵੀ ਲੱਗਿਆ ਤੇ ਮਹਿਕਦੀਪ ਸਿੰਘ ਐਡਵੋਕੇਟ ਦੀ ਵੀ ਪਲੇਟ ਲੱਗੀ ਹੋਈ ਆ। ਸੋ ਪਲੀਜ਼ ਜਿਹਨੂੰ ਨਹੀਂ ਸਮਝ ਆਉਂਦੀ ਤਾਂ ਦੀਪੂ ਨੇ ਸ਼ਾਇਦ ਨਾ ਜੀ ਉਹਦੇ 'ਚ WhatsApp ਆ ਜਿਹੜਾ ਸਾਡਾ, ਉਹਦੇ ਵਿੱਚ ਵੀ ਲੋਕੇਸ਼ਨ ਪਾਈ ਹੋਈ ਹੈ ਘਰ ਦੀ, ਤੇ ਉਹਨੇ ਚੈਨਲ ਤੇ ਵੀ ਲੋਕੇਸ਼ਨ ਪਾਈ ਹੋਈ ਹੈ। ਅਗਰ ਫਿਰ ਵੀ ਪ੍ਰੋਬਲਮ ਆਉਂਦੀ ਹੈ ਤਾਂ ਮੈਂ ਤੁਹਾਨੂੰ ਲੋਕੇਸ਼ਨ ਭੇਜ ਦਿਆ ਕਰੂੰਗੀ, ਤੁਸੀਂ ਲੋਕੇਸ਼ਨ ਮੇਰੇ ਤੋਂ ਮੰਗਵਾ ਸਕਦੇ ਹੋ। ਮੈਨੂੰ ਤਾਂ ਕੱਢਣੀ ਨਹੀਂ ਆਉਂਦੀ ਜੀ, ਦੀਪੂ ਕੱਢ ਕੇ ਮੈਨੂੰ ਭੇਜ ਦਿੰਦਾ, ਮੈਂ ਤੁਹਾਨੂੰ ਸੈਂਡ ਕਰ ਦਿੰਦੀ ਹਾਂ। ਸੋ ਪਰਮਾਤਮਾ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਬਹੁਤ ਬਹੁਤ ਤਰੱਕੀ ਦੇਵੇ ਜੀ। ਸੋ ਖੁਸ਼ੀਆਂ ਮਾਣੋ, ਲੋਹੜੀ ਹੈ ਤੇ ਆਪਣੇ ਘਰੇ ਸਫਾਈਆਂ ਕਰੋ, ਖੁਸ਼ ਰਹੋ, ਖੋਆ ਬਣਾਓ, ਪਿੰਨੀਆਂ ਬਣਾਓ, ਜੋ ਵੀ ਤੁਹਾਨੂੰ ਪਰਮਾਤਮਾ ਨੇ ਬਖਸ਼ਿਆ, ਜਿੰਨੀ ਕੁ ਤੁਹਾਡੀ ਔਕਾਤ ਆ ਉਹਦੇ ਹਿਸਾਬ ਨਾਲ ਤੁਸੀਂ ਆਪਣੇ ਘਰੇ ਜਿਹੜਾ ਆਪਣਾ ਤਿਉਹਾਰ ਆ ਜ਼ਰੂਰ ਮਨਾਓ। ਐਵੇਂ ਮਰੂ ਮਰੂ ਨਹੀਂ ਕਰੀਦਾ ਹੁੰਦਾ, ਪਰਮਾਤਮਾ ਦੀ ਦਿੱਤੀ ਜ਼ਿੰਦਗੀ ਆ, ਪਰਮਾਤਮਾ ਨੇ ਲੈਣੀ ਆ, ਤੇ ਹੌਸਲੇ 'ਚ ਰਿਹਾ ਕਰੋ, ਕੁਛ ਨਹੀਂ ਹੁੰਦਾ। ਜੱਗ ਤੇ ਨਾ ਕੁਛ ਲੈ ਕੇ ਆਏ ਆ ਤੇ ਨਾ ਕੁਛ ਲੈ ਕੇ ਜਾਣਾ, ਬਸ ਚੜ੍ਹਦੀ ਕਲਾ 'ਚ ਰਿਹਾ ਕਰੋ, ਪਰਮਾਤਮਾ ਚੜ੍ਹਦੀ ਕਲਾ 'ਚ ਹੀ ਰੱਖਦਾ। ਤੇ ਕਦੇ ਵੀ ਛੋਟੀ ਸੋਚ ਨਾ ਸੋਚਿਆ ਕਰੋ, ਜੋ ਬੋਲਦਾ ਬੋਲੀ ਜਾਣ ਦੇ। ਜੇ ਤੁਸੀਂ ਇਸ ਚੱਕਰ 'ਚ ਪੈ ਜਾਓਗੇ ਵੀ ਦੁਨੀਆ ਤੁਹਾਨੂੰ ਸਲਾਹੂਗੀ, ਸਲਾਹੁੰਦਾ ਇੱਥੇ ਕੋਈ ਨਹੀਂ, ਇਹ ਟੈਨਸ਼ਨਾਂ ਛੱਡ ਦਿਓ ਜੀ। ਅੱਜ ਕੱਲ੍ਹ ਤਾਂ ਤੁਸੀਂ ਸਹੀ ਪੁੱਛੋ, ਕਿਸੇ ਦੇ ਘਰੇ ਕੋਈ ਚੱਜ ਦੀ ਰੋਟੀ ਪੱਕਦੀ ਹੋਵੇ ਤਾਂ ਦੂਸਰੇ ਬੰਦੇ ਨੂੰ ਬਾਹਲੀ ਤਕਲੀਫ ਹੋ ਜਾਂਦੀ ਆ ਵੀ ਇਹ ਚੰਗੀ ਕਿਉਂ ਖਾ ਰਿਹਾ, ਫਿਰ ਉਹਨੂੰ ਨਿੰਦਣ ਤੇ ਜ਼ੋਰ। ਤੇ ਸਭ ਤੋਂ ਵੱਡੀ ਹੱਥ ਬੰਨ੍ਹ ਕੇ ਮੈਨੂੰ ਬੇਨਤੀ ਹੈ, ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਵੀ ਪਲੀਜ਼ ਇਹ ਚੀਜ਼ਾਂ ਮੈਂ ਨਾ, ਮੇਰੇ ਕੋਲੇ ਕੁੜੀਆਂ ਫੋਨ ਕਰਦੀਆਂ, ਲੇਡੀਜ਼ ਵੀ ਫੋਨ ਕਰਦੀਆਂ, ਕਿਉਂਕਿ ਮੇਰਾ ਚੈਨਲ ਹੈ ਜੀ ਮੋਟੀਵੇਸ਼ਨ ਦਾ, ਹੈ ਨਾ, ਤੇ ਉਹ ਮੈਨੂੰ ਰਾਇ ਲੈਂਦੀਆਂ, ਰੋਂਦੀਆਂ ਮੇਰੇ ਕੋਲੇ ਵੀ ਮੈਨੂੰ ਆਇਆ। ਸੋ ਤੁਸੀਂ ਕਿਸੇ ਦੀਆਂ ਗੱਲਾਂ ਨਾ ਬਣਾਇਆ ਕਰੋ ਜੀ, ਕਿਸੇ ਨੂੰ ਮਾੜਾ ਚੰਗਾ ਨਾ ਕਿਹਾ ਕਰੋ। ਜ਼ਰੂਰੀ ਨਹੀਂ ਹੁੰਦਾ ਜੇ ਦੋ ਪਰਸਨ ਇਕੱਠੇ ਬੈਠੇ ਆ ਉਹ ਗਲਤ ਬੈਠੇ ਆ। ਪਲੀਜ਼ ਮੇਰੀ ਰਿਕੁਐਸਟ ਹੈ ਵੀ ਇਹ ਗੱਲਾਂ ਕਰਕੇ ਤੁਸੀਂ ਘਰੇ ਕਤਲ ਵੀ ਕਰਵਾ ਦਿੰਦੇ ਹੋ। ਦੋ ਪਰਸਨ ਗੱਲਾਂ ਕਰ ਰਹੇ ਆ, ਉਹਨੂੰ ਮਾੜਾ ਨਾ ਸਮਝੋ, ਬੰਦਾ ਜਾਂ ਬੁੜੀ ਉਹ ਗੱਲ ਕਰ ਸਕਦੇ ਆ। ਜੇ ਕੋਈ ਬਾਜ਼ਾਰ 'ਚ ਖੜਾ ਗੱਲ ਕਰ ਰਿਹਾ ਹੈ ਤਾਂ ਲੇਡੀਜ਼ ਨੇ ਦੱਸਿਆ ਇੱਕ ਨਹੀਂ ਵੀ ਮੈਂ ਬਾਜ਼ਾਰ 'ਚ ਗੱਲ ਕਰ ਰਹੀ ਸੀ, ਮਿਲ ਗਏ, ਮੈਨੂੰ ਜਾਣਦੇ ਸੀ ਤੇ ਕਹਿੰਦੀ ਸਾਡੇ ਘਰੇ ਕਿਸੇ ਨੇ ਲੜਾਈ ਪਵਾਈ। ਸੋ ਇਹ ਕੰਮ ਨਾ ਕਰਿਆ ਕਰੋ ਜੀ। ਬੰਦਾ ਜਿਵੇਂ ਬੰਦਾ ਬੰਦੇ ਨੂੰ ਜਾਣਦਾ, ਬੁੜੀ ਵੀ ਬੰਦੇ ਨੂੰ ਜਾਣ ਸਕਦੀ ਹੈ, ਜ਼ਰੂਰੀ ਨਹੀਂ ਹੁੰਦਾ ਵੀ ਉਹਨਾਂ ਦਾ ਰਿਸ਼ਤਾ ਗਲਤ ਹੁੰਦਾ। ਸੋ ਇਹੋ ਜਿਹੀਆਂ ਗੱਲਾਂ ਤੋਂ ਪਲੀਜ਼ ਬਚਤ ਕਰਿਆ ਕਰੋ ਵੀ ਕਿਸੇ ਨੂੰ ਤੁਸੀਂ ਨੈਗੇਟਿਵਿਟੀ ਨਾ ਦਿਆ ਕਰੋ, ਨਾ ਕਿਸੇ ਬਾਰੇ ਮਾੜਾ ਸੋਚਿਆ ਕਰੋ, ਨਾ ਕਿਸੇ ਨੂੰ ਮਾੜਾ ਕਿਹਾ ਕਰੋ, ਕਿਉਂਕਿ ਪਰਮਾਤਮਾ ਜੋ ਕਰਦਾ ਚੰਗੇ ਲਈ ਕਰਦਾ, ਤੇ ਤੁਸੀਂ ਕਿਸੇ ਦਾ ਘਰ ਨਾ ਪੱਟਿਆ ਕਰੋ, ਕਿਉਂਕਿ ਇਹ ਓਪਨ ਮਾਈਂਡ ਦੁਨੀਆ ਤਾਂ ਹੈ ਨਹੀਂ ਆਪਣੇ ਵਾਲੀ ਜੀ, ਪਰ ਇੰਨੀ ਕੁ ਦੁਨੀਆ ਆਪਣੀ ਜ਼ਰੂਰ ਹੈਗੀ ਆ ਵੀ ਆਪਣਾ ਕੋਈ ਕਿਸੇ ਨੂੰ ਜਾਣਦਾ ਭੈਣ ਭਰਾ। ਹੁਣ ਮੈਂ ਯੂਟਿਊਬਰ ਹਾਂ, ਮੈਂ YouTube 'ਤੇ ਵੀਡੀਓ ਪਾਉਣੀ ਆ, ਮੈਨੂੰ ਇੰਨੇ ਕੁ ਲੱਖਾਂ ਕਰੋੜਾਂ ਜਾਣਦੇ ਆ ਵੀ ਮੈਂ ਮਹਾਰਾਜ ਤੋਂ ਡਰ ਕੇ ਕਹਿਣੀ ਆ ਵੀ ਮੈਂ ਜਦੋਂ ਹਰਿਮੰਦਰ ਸਾਹਿਬ ਜਾਂਦੀ ਹਾਂ ਮੈਨੂੰ ਵੀਹ ਮਿਲ ਜਾਂਦੇ ਆ ਵੀ ਅਸੀਂ ਮੈਡਮ ਤੁਸੀਂ ਉਹੀ ਹੋ ਜਿਹੜੇ ਵੀਡੀਓ ਪਾਉਣੇ ਹੋ, ਤੇ ਕਿੰਨੇ ਕਿੰਨੇ ਬੁਲਾਉਂਦੇ ਆ। ਤਾਂ ਮਤਲਬ ਬੰਦਾ ਗਲਤ ਨਹੀਂ ਹੁੰਦਾ ਜੀ, ਕਿਸੇ ਨੂੰ ਗਲਤ ਗਾਈਡ ਨਾ ਕਰਿਆ ਕਰੋ, ਕਿਉਂਕਿ ਬੰਦੇ ਦੀ ਵੀ ਤੇ ਬੁੜੀ ਦੀ ਵੀ ਆਪਣੀ ਆਪਣੀ ਰਿਸਪੈਕਟ ਹੁੰਦੀ ਹੈ। ਸੋ ਕਿਸੇ ਨੂੰ ਇਹ ਗੱਲਾਂ ਨਾ ਕਿਹਾ ਕਰੋ ਗਲਤ ਹੈ, ਫਲਾਨਾ ਫਲਾਣੇ ਨਾਲ ਮਾੜਾ, ਧਮਕਾ ਧਮਕੇ ਨਾਲ ਮਾੜਾ, ਉਹਨੇ ਉਹਨਾਂ ਨਾਲ ਗੱਲ ਕੀਤੀ, ਇਹ ਗੰਦ ਨਾ ਮਾਰਿਆ ਕਰੋ ਤੁਸੀਂ, ਤੇ ਫਿਰ ਤੁਹਾਨੂੰ ਗੁਰਦੁਆਰੇ ਜਾਣ ਦਾ ਕੋਈ ਫਾਇਦਾ ਨਹੀਂ ਜੇਕਰ ਤੁਸੀਂ ਕਿਸੇ ਦੀ ਆਤਮਾ ਨੂੰ ਭੁੰਨ ਰਹੇ ਹੋ, ਠੀਕ ਹੈ। ਬੰਦਾ ਹਰ ਇੱਕ ਆਪਦੀ ਮਰਜ਼ੀ ਨਾਲ ਇਸ ਜੱਗ ਤੇ ਆਇਆ ਤੇ ਮਰਜ਼ੀ ਨਾਲ ਉਹ ਆਪਣੀ ਜ਼ਿੰਦਗੀ ਜਿਉ ਸਕਦਾ, ਤੁਸੀਂ ਉਹਨੂੰ ਮਰਨ ਲਈ ਮਜਬੂਰ ਨਾ ਕਰਿਆ ਕਰੋ। ਐ ਤਾਂ ਫਿਰ ਮੈਂ ਕੱਪੜਾ ਵੇਚਦੀ ਹਾਂ, ਸਾਡੇ ਘਰੇ ਤਾਂ ਆਥਣ ਨੂੰ ਮੈਨੂੰ ਲੱਗਦਾ ਦਸ ਤੋਂ ਪੰਦਰਾਂ ਕਸਟਮਰ ਆਉਂਦੇ ਹੋਣਗੇ, ਤੇ ਸਾਡੇ ਘਰੇ ਮਾੜੇ ਵੀ ਆਉਂਦੇ ਆ, ਸਾਡੇ ਘਰੇ ਚੰਗੇ ਵੀ ਆਉਂਦੇ ਆ। ਹੁਣ ਮੈਂ ਹਰ ਇੱਕ ਤੋਂ ਸਰਟੀਫਿਕੇਟ ਥੋੜ੍ਹੀ ਮੰਗੂੰਗੀ ਵੀ ਤੂੰ ਮਾੜਾ ਕਿ ਚੰਗਾ। ਮੇਰਾ ਕੰਮ ਹੈ ਕੱਪੜਾ ਵੇਚਣਾ, ਅਗਲੇ ਨੇ ਪੈਸੇ ਦੇਣੇ ਆ, ਕੱਪੜਾ ਲੈਣਾ, ਠੀਕ ਹੈ। ਕੋਈ ਮਾੜਾ ਕੋਈ ਚੰਗਾ ਆਪਦੇ ਘਰੇ ਹੁੰਦਾ, ਬਟ ਤੁਸੀਂ ਨਾ ਕਿਸੇ ਦੇ ਘਰੇ ਅੱਗ ਪਾਇਆ ਕਰੋ, ਠੀਕ ਹੈ ਜੀ। ਸੋ ਆਪ ਵੀ ਜੀਓ ਤੇ ਹੋਰਾਂ ਨੂੰ ਵੀ ਜਿਉਣ ਦਿਓ। ਸਭ ਤੋਂ ਵੱਧ ਨਫ਼ਰਤ ਮੈਂ ਉਸ ਬੰਦੇ ਤੋਂ ਕਰਦੀ ਹਾਂ ਜੀ, ਤੁਸੀਂ ਸੋਚ ਨਹੀਂ ਸਕਦੇ, ਜਿਹੜਾ ਬੰਦਾ ਕਿਸੇ ਦੀਆਂ ਗਲਤ ਗੱਲਾਂ ਬਣਾਉਂਦਾ, ਕਿਸੇ ਨੂੰ ਗਲਤ ਬੋਲਦਾ, ਕਿਸੇ ਨੂੰਹ ਧੀ ਦੀ ਗੱਲ ਬਣਾਉਂਦਾ। ਕੋਈ ਘਰੇ ਬੰਦਾ ਰਲ ਕੇ, ਹੁਣ ਐਂ ਦੱਸੋ ਦੁਕਾਨਾਂ ਤੇ ਹੁਣ ਸਾਡੇ ਆ ਵੀ ਚੱਲ ਹਲੇ ਮੇਰਾ ਸਰੀ ਜਾਂਦਾ, ਜਦੋਂ ਸਾਡਾ ਕੰਮ ਵੱਧ ਗਿਆ ਮੈਨੂੰ ਮੁੰਡੇ ਕੁੜੀਆਂ ਰੱਖਣੇ ਪੈ ਸਕਦੇ ਆ, ਮੈਂ ਰੱਖ ਸਕਦੀ ਹਾਂ। ਜਦੋਂ ਮੇਰਾ ਕੰਮ ਵੱਧ ਗਿਆ, ਮੈਂ ਮੇਰੀ ਆਪ ਦੀ ਇੱਛਾ ਵੀ ਮੈਂ ਸ਼ਹਿਰ ਦੇ ਵਿੱਚ ਇੱਕ ਸ਼ੋਰੂਮ ਬਣਾਉਣਾ, ਬਹੁਤ ਵੱਡਾ ਬਣਾਉਣਾ। ਬਸ ਉਹ ਤਾਂ ਇੱਕ ਗੁੜੀਆ ਦਾ ਵਿਆਹ ਕਰਨਾ ਪੈ ਪੈ ਗਿਆ ਤੇ ਕੋਠੀ ਪਾਉਣੀ ਪੈ ਗਈ ਜੀ, ਕਿਉਂਕਿ ਪਹਿਲਾਂ ਅਸੀਂ ਕੈਂਚੀਆਂ 'ਤੇ ਰਹਿੰਦੇ ਸੀ, ਬਟ ਆਹ ਅੱਡੇ ਕੋਲੇ ਆ ਕੇ ਅਸੀਂ ਹੁਣ ਪਾਈ, ਇੱਥੇ ਜਗ੍ਹਾ ਬਹੁਤ ਮਹਿੰਗੀ ਹੈ। ਤੇ ਮੰਨ ਲਓ ਵੀ ਹੁਣ ਮੂਹਰੇ ਦੀਪੂ ਨੇ ਚੈਂਬਰ ਲੈਣਾ, ਚੈਂਬਰ ਤੁਹਾਨੂੰ ਪਤਾ ਹੋਣਾ ਚਾਹੀਦਾ ਹੀ ਹੈ ਵੀ ਕਚਹਿਰੀਆਂ ਦੇ ਵਿੱਚ ਪੱਚੀ ਤੋਂ ਛੱਬੀ ਲੱਖ ਦਾ ਤਾਂ ਤੀਹ ਲੱਖ ਤੱਕ ਵੀ ਮਿਲੂਗਾ, ਠੀਕ ਹੈ ਜੀ। ਤੇ ਤਾਂ ਕਰਕੇ ਜੀ ਬੰਦੇ ਦੀਆਂ ਮਜਬੂਰੀਆਂ ਹੋ ਜਾਂਦੀਆਂ। ਮੇਰੀ ਆਪ ਦੀ ਸੋਚ ਹੈ ਵੀ ਮੈਂ ਇੱਕ ਆਪਦਾ ਵਧੀਆ ਸ਼ੋਰੂਮ ਬਣਾਵਾਂ। ਤੇ ਬੰਦੇ ਬੁੜੀਆਂ ਰਲ ਕੇ ਹੀ ਕੰਮ ਕਰਦੇ, ਕੋਈ ਮਾੜੇ ਥੋੜ੍ਹੀ ਹੁੰਦੇ ਆ, ਭੈਣ ਭਰਾ ਵੀ ਹੋ ਸਕਦੇ ਆ, ਉਹਨਾਂ ਦਾ ਫਰੈਂਡ ਵੀ ਹੋ ਸਕਦੇ ਆ। ਕੀ ਲੜਕਾ ਲੜਕੀ ਦੀ ਫਰੈਂਡ ਹੁੰਦੀ ਨਹੀਂ? ਹੁੰਦੇ ਆ। ਮੇਰੇ ਬੇਟੇ ਨੇ ਹੁਣ ਲਾਅ ਕੀਤੀ ਹੈ, ਮੇਰੇ ਬੇਟੇ ਦੀਆਂ ਲੱਖਾਂ ਕੁੜੀਆਂ ਵਕੀਲ ਆ ਜਿਹੜੀਆਂ ਫਰੈਂਡ ਨੇਗੀਆਂ। ਤੇ ਫਰੈਂਡ ਬਣ ਕੇ ਬੰਦਾ ਰਹਿ ਨਹੀਂ ਸਕਦਾ? ਪੇਪਰ ਦੇਣ ਵੀ ਚੰਡੀਗੜ੍ਹ ਇਕੱਠੇ ਜਾਂਦੇ ਸੀ ਤੇ ਸਾਡੀ ਗੱਡੀ ਜਾਂਦੀ ਸੀਗੀ। ਤੇ ਜੇ ਮੈਂ ਐਵੇਂ ਖੁਦ ਹੋ ਕੇ ਗੰਦ ਬਕੀ ਜਾਵਾਂ, ਇਹ ਗੱਲਾਂ ਨਾ ਕਰਿਆ ਕਰੋ ਜੀ, ਤੁਸੀਂ ਕਿਸੇ ਨੂੰ ਗਲਤ ਗਾਈਡ ਨਾ ਕਰਿਆ ਕਰੋ। ਤੇ ਮੇਰੀ ਬੇਟੀ ਸੀ, ਮੇਰੀ ਬੇਟੀ ਨੇ ਐਮ ਬੀ ਏ ਕੀਤੀ, ਉਹ ਵੀ ਪੜ੍ਹੀ ਹੈ। ਉਹ ਵੀ ਜਦੋਂ ਕਿਤੇ ਮੈਰਿਜ ਹੁੰਦੀ ਤੇ ਸਾਡੇ ਕੋਲ ਟਾਈਮ ਹੀ ਨਹੀਂ ਸੀ ਹੁੰਦਾ ਉਹਦੇ ਨਾਲ ਜਾਣ ਦਾ, ਤੇ ਅਸੀਂ ਉਹਨੂੰ ਕਹਿੰਦੇ ਵੀ ਤੇਰੇ ਫਰੈਂਡਾਂ ਨੂੰ ਬੁਲਾ, ਤੈਨੂੰ ਇੱਥੋਂ ਲੈ ਜਾਣਗੇ ਚੜਾ ਕੇ। ਤੇ ਮੇਰੀ ਗੁੜੀਆ ਵੀ ਚਲੀ ਜਾਂਦੀ ਸੀ ਵਿਆਹ ਫਰੈਂਡ, ਫਿਰ ਉਹ ਕੋਈ ਮਾੜਾ ਹੋ ਜਾਂਦਾ? ਜਿਹੜੇ ਫਰੈਂਡ ਸਰਕਲ 'ਚ ਹੁੰਦੇ ਨੇ ਜੀ, ਭੈਣ ਭਰਾਵਾਂ ਵਾਂਗੂ ਹੁੰਦੇ ਆ। ਪਲੀਜ਼ ਰੱਬ ਦੇ ਵਾਸਤੇ ਕਿਸੇ ਦੀਆਂ ਗਲਤ ਗੱਲਾਂ ਤੇ ਗੰਦ ਨਾ ਬਕਿਆ ਕਰੋ। ਜੋ ਬੰਦਾ ਜਿਵੇਂ ਜਿਉਂ ਰਿਹਾ ਉਹਨੂੰ ਜਿਉਣ ਦਿਓ, ਠੀਕ ਹੈ। ਆਪਣੇ ਤੇ ਫੋਰਨ 'ਚ ਇਹੀ ਫਰਕ ਹੈ, ਫੋਰਨ 'ਚ ਇਹ ਚੀਜ਼ਾਂ ਹੈ ਨਹੀਂ, ਆਪਣੇ ਲੋਕ ਤੰਗ ਕਰਦੇ ਆ, ਫਲਾਨਾ ਜੀ ਫਲਾਣਾ ਫਲਾਣੇ ਦੇ ਬਾਹਰ ਕੇ ਖੜਾ ਸੀ ਤੇ ਉਹ ਕਤੇ ਕਿਨਾ ਗੱਲਾਂ ਮਾਰ ਗਿਆ ਜੀ, ਫਲਾਨਾ ਉਹਦੇ ਨਾਲ ਚੜ੍ਹ ਕੇ ਵਗ ਗਿਆ। ਚੜ੍ਹਨ ਨਾਲ, ਗੱਲਾਂ ਮਾਰਨ ਨਾਲ, ਇਕੱਠੇ ਬੈਠਣ ਨਾਲ ਕੋਈ ਮਾੜਾ ਨਹੀਂ ਹੋ ਜਾਂਦਾ। ਰੱਬ ਦੇ ਵਾਸਤੇ ਗੰਦ ਨਾ ਬਕਿਆ ਕਰੋ। ਮੇਰੀ ਵੀਡੀਓ ਬਹੁਤ ਲੰਬੀ ਹੋ ਗਈ, ਕਿਉਂਕਿ ਇਹ ਚੀਜ਼ਾਂ ਦੇ ਮੇਰੇ ਕੋਲ ਕੁੜੀਆਂ ਦੇ ਵੀ ਫੋਨ ਆਉਂਦੇ ਆ, ਬੜੀਆਂ ਰੋਂਦੀਆਂ ਭੈਣਾਂ ਦੇ ਵੀ ਫੋਨ ਆਉਂਦੇ ਆ, ਤੇ ਮੈਂ ਇੱਕੋ ਹੀ ਕਹਿਣੀ ਹੁੰਦੀ ਆ ਵੀ ਮੇਰਾ ਜੀਅ ਕਰਦਾ ਵੀ ਮੈਂ ਸਾਰੀ ਦੁਨੀਆ ਨੂੰ ਇਹ ਗੱਲ ਕਹਾਂ ਵੀ ਤੁਸੀਂ ਨਾ ਤੰਗ ਕਰੋ ਕਿਸੇ ਨੂੰ, ਨਾ ਮਰਨ ਤੇ ਮਜਬੂਰ ਕਰੋ। ਜੇ ਕੋਈ ਤੁਹਾਡੇ ਕਰਕੇ ਮਰ ਗਿਆ ਨਾ, ਸਾਰੀ ਉਮਰ ਸੋਥੋਂ ਪਾਪ ਨਹੀਂ ਲਹਿਣਾ, ਚਾਹੇ ਗੁਰੂ ਘਰ 'ਚ ਲੱਖ ਝਾੜੂ ਮਾਰੀ ਜਾਇਓ। ਸੋ ਵੀਡੀਓ ਲੰਬੀ ਹੋ ਗਈ ਜੀ। ਸਤਿ ਸ਼੍ਰੀ ਅਕਾਲ ਜੀ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ੀ ਦੇਵੇ, ਤੰਦਰੁਸਤੀ ਦੇਵੇ।